ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਕਾਲੇ ਕਾਨੂੰਨ ਮਾਦਕ ਕਰੋ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਨੇ ਮੋਦੀ ਸਰਕਾਰ ਨੇ ਠੀਕ ਹੈ ਨਾ ਇਹ ਇਕੱਲੇ ਕੋਈ ਟਰੈਕਟਰ ਡਰਾਈਵਰ ਵਾਸਤੇ ਨਹੀਂ ਇਹ ਜਿਹੜਾ ਕੋਈ ਕਾਰ ਦਾ ਡਰਾਈਵਰ ਵੀ ਜਾਂ ਮੋਟਰਸਾਈਕਲ ਵੀ ਚਲਾਉਂਦਾ ਹਰ ਇੱਕ ਡਰਾਈਵਰ ਵਾਸਤੇ ਨੇ ਹਰੇਕ ਵਾਸਤੇ ਇਹ ਲਾਗੂ ਹੁੰਦੇ ਨੇ ਕਾਨੂੰਨ ਇੱਕ ਤਾਂ ਇਹਨਾਂ ਨੇ ਕਰਿਆ ਵੀ 10 ਲੱਖ ਰੁਪਏ ਜੁਰਮਾਨਾ ਕੁੱਤੇ ਦੀ 10 ਸਾਲ ਦੀ ਕੈਦ ਜਿਸ ਬੰਦੇ ਕੋਲੇ 10 ਲੱਖ ਰੁਪਏ ਉਹ ਕਿਸੇ ਵੀ ਡਰਾਈਵਰੀ ਥੋੜੀ ਕਰੂਗਾ 5-7 ਲੱਖ ਰੁਪਏ ਦੀ ਤਾਂ ਗੱਡੀ ਹੁੰਦੀ ਹੈ ਜੀ ਜਿਹੜਾ ਟਰੱਕ ਚਲਾਉਂਦਾ ਉਹ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਆਂ ਵੀ ਜੇ ਏਕਾ ਥੋੜਾ ਹੋਊਗਾ ਖੂਬੀ ਖਾਤਰ ਇਹ ਸਾਰੇ ਕਿਹਨੇ ਖੜੇ ਨੇ ਆਪਣੀ ਜਾਨ ਨੂੰ ਖਤਰਾ ਆਪ ਲੈਣਗੇ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੀ ਸਖਤ ਨਿੰਦਾ ਵਿਰੋਧ ਕਰਦੇ ਆਂ ਸੀ ਸਾਰੇ ਆਪਰੇਟਰ ਪ੍ਰਧਾਨ ਜੀ ਖੜੇ ਨੇ ਸਾਡੇ ਮੈਂਬਰ ਸਾਫ ਕਰ ਰਹੇ ਨੇ ਰਵੀ ਜੀ ਸਾਰੇ ਇਹ ਸਾਰੇ ਡਰਾਈਵਰ ਇਹਨੇ ਮੁੰਡੇ ਆਪਰੇਟਰ ਵੀ ਨੇ ਜੀ ਇਹਨਾਂ ਚੋਂ ਚਲੋ ਅਚਾਨਕ ਕਿਸੇ ਤੋਂ ਹੋ ਜਾਂਦਾ ਜਦੋਂ ਉਹਦੇ ਕੋਲੇ 10 ਲੱਖ ਰੁਪਏ ਨਹੀਂ ਹੋਊਗਾ ਉਹ ਤਾਂ ਫਿਰ ਸਾਰੀ ਉਮਰ ਵਿਚਾਰਾ ਜੇਲ੍ਹ ਚ ਬੈਠਾ ਰਹੂਗਾ ਇਹਨਾਂ ਨੇ ਅਮਿਤ ਸ਼ਾਹ ਜੀ ਮਿੰਟ ਚ ਕਹਿ ਦਿੰਦੇ ਨੇ 10 ਲੱਖ ਰੁਪਈਆ ਇਹਨਾਂ ਨੇ ਤਾਂ ਕਹਿਤਾ 10 ਲੱਖ 10 ਲੱਖ ਰੁਪਈਆ ਜਿਹਦੇ ਕੋਲ ਉਹ ਡਰਾਈਵਰੀ ਕੀ ਕਰੂ ਉਹਨੂੰ ਕੀ ਲੋੜ ਹੈ ਡਰਾਈਵਰੀ ਕਰਨ ਦੀ 12-12000 ਤੋਂ ਲੈ ਕੇ 5-5000 ਤਨਖਾਹ ਹੈ ਡਰਾਈਵਰਾਂ ਦੀ ਭਾਰਤ ਸਰਕਾਰ ਦੇ ਹਿੱਟ ਐਂਡ ਰਨ ਕਾਨੂੰਨ ਦਾ ਹੁਣ ਘਰੇਲੂ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ ਜੀ ਹਾਂ ਤੁਹਾਨੂੰ ਦੱਸਦੀ ਕੀ ਘਰਾਂ ਦੇ ਵਿੱਚ ਜਿਹੜੀ ਅਸੀਂ ਰਸੋਈ ਦੇ ਵਿੱਚ ਗੈਸ ਵਰਤਦੇ ਹਾਂ ਉਹ ਵੀ ਬੰਦ ਹੋ ਜਾਵੇ ਜੀ ਸਾਵਧਾਨ ਹੋ ਜਾਓ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਗੈਸ ਚੁੱਲ੍ਹਾ ਜਲਾਉਣਾ ਵੀ ਔਖਾ ਹੋ ਜਾਵੇਗਾ ਮੈਂ ਅਸਲ ਦੱਸ ਦਈਏ ਕਿ ਗੈਸ ਜਿਹੜੇ ਗੈਸ ਕੰਪਨੀ ਦੇ ਡਰਾਈਵਰਾਂ ਨੇ ਵੀ ਹੜਤਾਲ ਕਰ ਦਿੱਤੀ ਹੈ ਖਬਰ ਨਾਬੇ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅਸਰ ਦੇਖਿਆ ਗਿਆ ਕੇਂਦਰ ਸਰਕਾਰ ਦੇ ਹਿੱਟ ਐਂਡ ਰਨ ਕਾਨੂੰਨ ਦਾ ਉਹਨਾਂ ਨੇ ਵਿਰੋਧ ਕੀਤਾ ਹੈ ਤਕਰੀਬਨ ਨਾਬਾ ਗੈਸ ਪਲੈਂਟ ਦੇ ਵਿੱਚ 200 ਤੋਂ ਜ਼ਿਆਦਾ ਜਿਹੜੇ ਟਰੱਕ ਰੋਜ਼ ਭਰ ਕੇ ਗੈਸ ਲੰਡਾਂ ਦੇ ਨਿਕਲਦੇ ਨੇ ਤੇ ਤਿੰਨ ਸਟੇਟਾਂ ਦੇ ਵਿੱਚ ਹੀ ਜਾਂਦੇ ਨੇ ਤਿੰਨ ਸੁਪਿਆਂ ਦੇ ਵਿੱਚ ਇਹ ਤੋਂ ਗੈਰ ਸਪਲਾਈ ਕੀਤੀ ਜਾਂਦੀ ਤਾਂ ਉਹਨਾਂ ਦੇ ਵੱਲੋਂ ਵੀ ਹੜਤਾਲ ਕਰ ਦਿੱਤੀ ਹੈ ਦੱਸਦੀ ਕਿ ਹਜੇ ਵੀ 80 ਲੱਖ ਡਰਾਈਵਰ ਹੜਤਾਲਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜਾ ਇਹ ਕਾਲਾ ਕਾਨੂੰਨ ਲੈ ਕੇ ਆਈ ਹੈ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਜੇ ਸਰਕਾਰ ਇਹ ਜਿਹੜਾ ਕਾਨੂੰਨ ਵਾਪਸ ਨਹੀਂ ਲੈਂਦੀ ਤਾਂ ਅਸੀਂ ਇਸ ਜਿਹੜੇ ਪ੍ਰੋਟੈਸਟ ਨੂੰ ਰੋਸ ਮਜਾਰੇ ਨੂੰ ਹੋਰ ਤੇਜ਼ ਕਰਾਂਗੇ ਦੱਸਦੀ ਉੱਤੇ ਹੀ ਜੇ ਕਾਨੂੰਨ ਵਾਪਸ ਨਾ ਲਿਆ ਤਾਂ ਘਰ ਘਰੇਲੂ ਜਿਹੜੇ ਸਿਲੰਡਰ ਗੈਸ ਜਿਹੜੇ ਚੱਲਦੇ ਨੇ ਟਰੱਕ ਚੱਲਦੇ ਨੇ ਓਬਵੀਅਸਲੀ ਬਿਲਕੁਲ ਬੰਦ ਕਰ ਦੇਵਾਂਗੇ ਜੀ ਪੈਣਾ ਹੀ ਐ ਇਸ ਚੀਜ਼ ਦਾ ਠੀਕ ਹੈ ਅਸੀਂ ਵੀ ਪ੍ਰਭਾਵ ਬਣਾਉਣ ਖਾਤਰ ਇਹ ਹੜਤਾਲ ਕਰੀ ਐ ਅ ਅਸੀਂ ਚਾਹੁੰਦੇ ਆ ਡੀਜ਼ਲ ਤੇ ਜਿਹੜੀਆਂ ਇਹ ਡੀਜ਼ਲ ਪੈਟਰੋਲ ਤੇ ਗੈਸ ਵਾਲੀਆਂ ਗੱਡੀਆਂ ਦਾ ਬੰਦ ਨੇ ਬਿਲਕੁਲ ਏ ਪਰ ਵਿੱਚ ਡਰਾਈਵਰ ਵੀਰ ਨੇ ਵੀ ਜਿਹੜੇ ਟਰਾਂਸਪੋਰਟਾਂ ਤੋਂ ਜਾਂ ਆਲੇ ਦੁਆਲੇੋਂ ਮਾਲ ਭਰੀ ਜਾਂਦੇ ਆ ਉਹਨਾਂ ਨੂੰ ਮੇਰੀ ਬੇਨਤੀ ਐ ਵੀ ਏਕਾ ਬਣਾ ਕੇ ਰੱਖਣ ਭਰਾਵੋ ਖੁੱਡੀ ਖਾਤਰੀ ਸਾਰੇ ਬੰਦੇ ਦੇ ਦੇਖੋ ਸਾਡਾ ਇਹਨਾਂ ਦਾ ਨਿੱਤ ਦਾ ਰੋਜ਼ ਦਾ ਕੰਮ ਹੈ ਹਜ਼ਾਰ-ਹਜ਼ਾਰ ਰੁਪਏ ਦਾ ਇਹਨਾਂ ਨੂੰ ਵੀ ਘਾਟਾ ਪੈ ਰਿਹਾ ਠੀਕ ਹੈ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਆਂ ਵੀ ਜੇ ਇੱਕਾ ਥੋਟਾ ਹੋਊਗਾ ਖੁੱਡੀ ਖਾਤਰੀ ਇਹ ਸਾਰੇ ਗਿਆਨੇ ਖੜੇ ਨੇ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਨੇ ਮੋਦੀ ਸਰਕਾਰ ਨੇ ਠੀਕ ਹੈ ਨਾ ਇਹ ਇਕੱਲੇ ਕੋਈ ਟਰੱਕ ਡਰਾਈਵਰ ਵਾਸਤੇ ਨਹੀਂ ਇਹ ਜਿਹੜਾ ਕੋਈ ਕਾਰ ਦਾ ਡਰਾਈਵਰ ਵੀ ਜਾਂ ਮੋਟਰਸਾਈਕਲ ਵੀ ਚਲਾਉਂਦਾ ਹਰ ਇੱਕ ਡਰਾਈਵਰ ਵਾਸਤੇ ਨੇ ਹਰੇਕ ਵਾਸਤੇ ਇਹ ਲਾਗੂ ਹੁੰਦੇ ਨੇ ਕਾਨੂੰਨ ਤੇ ਫੈਸਲੇ ਨੂੰ ਕਿਵੇਂ ਦੇਖਦੇ ਆਂ ਇਹ ਫੈਸਲਾ ਗਲਤ ਹੈ ਜੀ ਸਰਕਾਰ ਦਾ ਬਿਲਕੁਲ ਇਹ ਗਲਤ ਫੈਸਲਾ ਹੈ ਕਿਉਂਕਿ ਜਿਹੜਾ ਕੋਈ ਵੀ ਡਰਾਈਵਰ ਹੈ ਇੱਕ ਤਾਂ ਇਹਨਾਂ ਨੇ ਕਰਿਆ ਵੀ 10 ਲੱਖ ਰੁਪਏ ਜੁਰਮਾਨਾ ਉੱਤੇ ਦੀ 10 ਸਾਲ ਦੀ ਕੈਦ ਜਿਹੜੇ ਜਿਸ ਬੰਦੇ ਕੋਲੇ 10 ਲੱਖ ਰੁਪਏ ਉਹ ਕਿਸੇ ਵੀ ਡਰਾਈਵਰ ਹੀ ਥੋੜੀ ਕਰੂਗਾ 5-7 ਲੱਖ ਰੁਪਏ ਦੀ ਤਾਂ ਗੱਡੀ ਹੁੰਦੀ ਹੈ ਜੀ ਜਿਹੜਾ ਟਰੱਕ ਚਲਾਉਂਦਾ ਉਹ ਤੇ ਉੱਤੇ ਦੀ ਜੇ 10 ਲੱਖ ਰੁਪਏ ਉਹਦੇ ਕੋਲੇ ਹੋਵੇ ਭਰਨ ਵਾਸਤੇ ਜੇ ਉਹ ਤੋਂ ਚਲੋ ਅਚਾਨਕ ਕਿਸੇ ਤੋਂ ਹੋ ਜਾਂਦਾ ਹੈ ਜਦੋਂ ਉਹਦੇ ਕੋਲੇ 10 ਲੱਖ ਰੁਪਏ ਨਹੀਂ ਹੋਊਗਾ ਉਹ ਤਾਂ ਫਿਰ ਸਾਰੀ ਉਮਰ ਵਿਚਾਰਾ ਜੇਲ੍ਹ 'ਚ ਬੈਠਾ ਰਹੂਗਾ ਅੱਜ ਤਾਂ ਇਹਨਾਂ ਨੇ 10 ਸਾਲ ਦੀ ਸਜ਼ਾ ਕਰੀਆ ਕੱਲ ਨੂੰ ਫਾਂਸੀ ਕਰਨਗੇ ਜਦੋਂ ਕੋਈ ਵੀ ਬੰਦਾ ਡਰਾਈਵਰੀ ਕਰਦਾ ਹੈ ਜਾਣ ਬੁੱਝ ਕੇ ਐਕਸੀਡੈਂਟ ਨਹੀਂ ਕਰਦਾ ਐਕਸੀਡੈਂਟ ਉਹਦਾ ਨਾ ਤਾਂ ਹੀ ਰੱਖਿਆ ਅਚਾਨਕ ਹੋ ਜਾਂਦਾ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਐਕਸੀਡੈਂਟ ਤੇ ਮਿਸਪਲਾਈ ਹੈ ਇਹ ਤੇ ਸਪਲਾਈ ਤਾਂ ਫਿਰ ਬਿਲਕੁਲ ਠੱਪੂ ਕਿੰਨੇ ਕ ਟਰੱਕ ਨਿਕਲਦੇ ਸੀ ਡੇਲੀ ਅੰਡੇ ਰਿਗਿਸਟਰ ਡੇਲੀ ਇੱਥੋਂ 150 ਤੋਂ ਲੈ ਕੇ ਮਤਲਬ 200 ਤੱਕ ਦਾ ਟਰੱਕ ਨਿਕਲਦਾ ਹੈ ਕੱਲਾ ਇਹੀ ਨਹੀਂ ਸਬਜ਼ੀਆਂ ਦੁੱਧ ਵਾਲੇ ਹੋਰ ਇਹ ਤਾਂ ਤੁਸੀਂ ਦੇਖਿਓ ਵੀ ਪੰਜ ਚਾਰ ਦਿਨਾਂ ਦੇ ਵਿੱਚ ਚੀਕਾ ਨਿਕਲ ਜਾਣਗੀਆਂ ਪੂਰੇ ਹਿੰਦੁਸਤਾਨ ਦੀਆਂ ਠੀਕ ਹੈ ਨਾ ਪਰ ਡਰਾਈਵਰ ਵੀਰੇ ਇੱਕਾ ਰੱਖਣ ਮੇਰੀ ਆਪਰੇਟਰ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਉਹ ਡਰਾਈਵਰਾਂ ਨੂੰ ਮਜਬੂਰ ਨਾ ਕਰਨ ਵੀ ਜਾ ਕੇ ਤੁਸੀਂ ਗੱਡੀਆਂ ਭਰੋ ਜਾਂ ਗਿਆਓ ਤਰੋ ਕਿਉਂਕਿ ਰਸਤੇ 'ਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਠੀਕ ਹੈ ਨਾ ਤੇ ਇਹੀ ਬੇਨਤੀ ਕਰਦੇ ਆ ਆਪਰੇਟਰ ਵੀਰਾਂ ਨੂੰ ਵੀ ਦੇਖੋ ਆਪਾਂ ਨੂੰ ਵੀ ਪਤਾ ਹੈ ਇਹ ਸਾਰਾ ਆਪਣੇ ਤੇ ਹੀ ਆਉਣਾ ਹੈ ਕਿਉਂਕਿ ਜੇ ਡਰਾਈਵਰ ਦੀ ਜਮਾਨਤ ਹੋਊਗੀ ਤਾਂ ਗੱਡੀ ਦੀ ਜਮਾਨਤ ਹੋਊਗੀ ਗੱਡੀਆਂ ਖੜੀਆਂ ਗਲ ਜਾਣਗੀਆਂ ਮੈਂ ਮੈਂ ਖੁਦ ਟਰਾਂਸਪੋਰਟਰ ਐ ਮੇਰੇ ਡਰਾਈਵਰ ਵੀ ਮੈਨੂੰ ਜਵਾਬ ਦਿੰਦੇ ਨੇ ਕਹਿੰਦੇ ਜੀ ਆਪਦਾ ਹਿੱਲਾ ਕਰ ਲੋ ਇਹ ਜਿਹੜੀ ਸਰਕਾਰ ਐ ਮੋਦੀ ਸਰਕਾਰ ਐ ਇਹ ਰਲਈ ਹੋਈ ਐ ਮਤਲਬ ਆਪਣੇ ਵੱਡੇ ਘਰਾਣਿਆਂ ਦੇ ਨਾਲ ਉਹ ਇਹ ਜਿਹੜੇ ਛੋਟੇ-ਮੋਟੇ ਆਪਰੇਟਰ ਨੇ ਇਹਨਾਂ ਨੂੰ ਮਤਲਬ ਰੋਲ ਕੇ ਵੱਡੇ ਆਪਰੇਟਰਾਂ ਦਾ ਕੰਮ ਚਲਾਉਣਾ ਚਾਹੁੰਦੇ ਨੇ ਜਿੱਦਾਂ ਪਹਿਲਾਂ ਬਾਨੀਆਂ ਟਾਨੀਆਂ ਦਾ ਕੰਮ ਤੋਰਿਆ ਐ ਉਦਾਂ ਹੀ ਇਹ ਛੋਟੇ ਆਪਰੇਟਰਾਂ ਨੂੰ ਰੋਲ ਦੇਣਗੇ ਵੱਡੇ ਆਪਰੇਟਰ ਪੈਦਾ ਹੋ ਜਾਣਗੇ ਇੱਥੇ ਆਪਣੀ ਯੂਨੀਅਨ ਚ ਕਿੰਨੀਆਂ ਗੱਡੀਆਂ ਨੇ ਜੀ ਸਾਡੇ ਗੈਸ ਪਲਾਟ ਦੇ ਵਿੱਚ ਘੱਟੋ ਘੱਟ 250 ਗੱਡੀਆਂ ਜੀ ਤੇ ਯੂਨੀਅਨ ਦੇ ਵਿੱਚ 500 ਗੱਡੀਆਂ ਸਾਰੀਆਂ ਗੱਡੀਆਂ ਖੜੀਆਂ ਨੇ ਅਸੀਂ ਹੋਰ ਵੀ ਸਾਰੀਆਂ ਪੰਜਾਬ ਦੀਆਂ ਯੂਨੀਅਨਾਂ ਨੂੰ ਪੰਜਾਬ ਦੀਆਂ ਕੀ ਆਲ ਇੰਡੀਆ ਦੀਆਂ ਯੂਨੀਅਨਾਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਵੀ ਸਾਰੇ ਆਪਣਾ ਕੰਮ ਬੰਦ ਰੱਖਣ ਦਾ ਡਰਾਈਵਰ ਰੇਕ ਦਾ ਜਿੰਦਾਬਾਦ ਆ ਜੀ ਸਾਰੇ ਡਰਾਈਵਰਾਂ ਨੂੰ ਚੰਗਾ ਹੀ ਸੋਚਣਾ ਚਾਹੀਦਾ ਜੇ 2-4 ਚਲਾਉਣਗੇ ਵੀ ਉ ਆਪਣੀ ਜਾਨ ਨੂੰ ਖਤਰਾ ਆਪ ਲੈਣਗੇ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੀ ਸਖਤ ਨਿੰਦਾ ਵਿਰੋਧ ਕਰਦੇ ਆ ਸੀ ਸਾਰੇ ਆਪਰੇਟਰ ਪ੍ਰਧਾਨ ਜੀ ਖੜੇ ਨੇ ਸਾਡੇ ਮੈਂਬਰ ਸਾਫ ਕਰ ਰਹੇ ਨੇ ਰਵੀ ਜੀ ਸਾਰੇ ਇਹ ਸਾਰੇ ਡਰਾਈਵਰ ਇਹਨੇ ਮੁੰਡੇ ਆਪਰੇਟਰ ਵੀ ਨੇ ਜੀ ਇਹਨਾਂ ਚ ਇੰਡੀਅਨ ਨੇ ਉਦੋਂ ਬਾਅਦ ਦੇ ਵਿੱਚ ਇਹ ਜਿਹੜੇ ਸੋਚ ਰਹੇ ਨੇ ਵੀ ਇਹ ਟਰੱਕਾਂ ਤੇ ਲਾਗੂ ਹੋਊਗਾ ਆਪਣੇ ਕਾਨੂੰਨ ਤਾਂ ਇਹ ਆ ਵੀ ਵੱਡੀ ਗੱਡੀ ਦਾ ਕਸੂਰ ਆ ਚਾਹੇ ਕੋਈ ਸਾਈਕਲ ਆ ਚਾਹੇ ਕੋਈ ਮੋਟਰਸਾਈਕਲ ਆ ਜੇ ਕੋਈ ਮਾਰੂਗਾ ਉਹ ਬੜੇ ਦਾ ਕਾਨੂੰਨ ਆ ਸਾਡੇ ਵਾਸਤੇ ਤਾਂ ਇਕੱਲੇ ਵਾਸਤੇ ਕਾਨੂੰਨ ਨਹੀਂ ਲਾਗੂ ਹੋਇਆ ਇਹ ਸਾਰੇ ਇੰਡੀਆ ਵਾਸਤੇ ਹੀ ਆਈ ਆਲ ਇੰਡੀਆ ਵਾਸਤੇ ਆ ਹੋਊਗਾ ਵੀ ਇਹ ਮਰਨਗੇ ਵੀ ਸਾਰੇ 10 ਲੱਖ ਰੁਪਈਆ ਜਿਹਦੇ ਕੋਲ ਹੋਵੇ ਉਹ ਇੱਕ oportunidades ਦੁਕਾਨ ਖੋਲ ਕੇ ਨਹੀਂ ਬੈਠੂ ਚਾਦੀ ਦੁਕਾਨ ਖੋਲ ਕੇ ਨਹੀਂ ਬੈਠੀ ਮੋਦੂ ਜੀ ਕਿੰਨਾ ਕੁਸ ਬਣਨ ਲੱਗ ਗਏ ਹੁਣ ਸਾਡੇ ਪਰ ਕਾਨੂੰਨ ਲਾਗੂ ਕਰਨ ਲੱਗ ਗਏ ਇਹਨਾਂ ਨੇ ਅਮੇਤ ਸ਼ਾਹ ਜੀ ਮਿੰਟ ਜੀ ਕਹਿ ਰਹੇ ਨੇ 10 ਲੱਖ ਰੁਪਈਆ ਇਹਨਾਂ ਨੇ ਤਾਂ ਕਹਿਤਾ 10 ਲੱਖ 10 ਲੱਖ ਰੁਪਈਆ ਜਿਹਦੇ ਕੋਲ ਉਹ ਡਰਾਈਵਰੀ ਕੀ ਕਰੂ ਉਹਨੂੰ ਕੀ ਲੋੜ ਹੈ ਡਰਾਈਵਰੀ ਕਰਨ ਦੀ 12-12000 ਤੋਂ ਲੈ ਕੇ 5-50 ਬਿਜਾਰਿਆਂ ਨੂੰ ਕੋਈ ਮਾਲਕ ਕਈ ਵਾਰ ਪੈਸੇ ਵੀ ਨਹੀਂ ਦੇ ਕੇ ਰਾਜੀ ਅੱਗੇ ਜਦੋਂ ਬਾਹਰ ਜਾਂਦਾ ਤੇ ਪੁਲਿਸ ਲੁੱਟ ਲੈ ਜਾਂਦੀ ਆ ਮੰਨ ਲਓ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਤੇ ਕਦੋਂ ਪੁਲਿਸ ਆਉਂਦੀ ਆ ਦਾ 2 ਮਿੰਟ ਚ ਜਾਂ 10 ਮਿੰਟ ਚ ਕਹਿੰਦੇ ਡਰਾਈਵਰ ਚੱਕ ਕੇ ਲੈ ਕੇ ਜਾਵੇ ਜੇ ਡਰਾਈਵਰ ਚੱਕ ਕੇ ਲੱਗੇ ਜੋ ਲੋਕ ਪਬਲਿਕ ਉਹੀ ਲੱਤਾਂ ਤੋੜ ਦੂਦੀ ਛੱਡ ਦੂਗੀ ਪਬਲਿਕ ਉਹਦਾ ਕੌਣ ਜ਼ਿੰਮੇਵਾਰ ਆ ਮੋਦੀ ਜੀ ਨੂੰ ਇਹ ਤਾਂ ਪੁੱਛੋ ਪਹਿਲਾਂ ਉਹਨਾਂ ਨੇ ਕਾਨੂੰਨ ਤਾਂ ਲਾਗੂ ਕਰਤੇ ਉਹਦਾ ਕੋਈ ਜ਼ਿੰਮੇਵਾਰ ਹੈਗਾ ਹੀ ਕੋਈ ਨਹੀਂ ਹੈਗਾ ਡਰਾਈਵਰਾਂ ਵਾਸਤੇ ਸਾਰਾ ਕਾਨੂੰਨ ਹੈ ਡਰਾਈਵਰ ਨਾਲ ਕਿਹੜਾ ਸਿਕورٹی ਤੁਰੀ ਜਾਂਦੀ ਹੈ ਵੀ ਜਿਹੜੇ ਚੱਕੇ ਲੱਦ ਤੂੰ ਪਹਿਲਾਂ ਉਹਦੀ ਗੱਡੀ ਐਕਸੀਡੈਂਟ ਹੋ ਗਈ ਫਿਰ ਉਹਨੂੰ ਹਸਪਤਾਲ ਪਹੁੰਚਾਉ ਹਸਪਤਾਲ 'ਚ ਉਹਦਾ ਪਰਿਵਾਰ ਆਊਗਾ ਕਿਉਂਕਿ ਦੱਸੋ ਕੀਨੇ ਮਾਰਿਆ ਇਹਨੇ ਮਾਰਿਆ ਜੀ ਉਹ ਕੱਲਾ ਹੁੰਦਾ ਅਗਲਾ ਮਾਰ ਦੂ ਮੰਨ ਲਓ ਵਿਹਾਰ 'ਚ ਮਾਰਦਾ ਜੁਪੀ 'ਚ ਮਾਰਦਾ ਪੰਜਾਬ 'ਚੇ ਮਾਰਦਾ ਸਾਡੇ ਭਈਏ ਨੇ ਮਾਰਦਾ ਸੀ ਭਈਏ ਨੂੰ ਛੱਡ ਦੇਂਗੇ ਮਾਰ ਦੇਂਗੇ ਅਸੀਂ ਕੁੱਟ ਕੁੱਟ ਕੇ ਉਹਦਾ ਕੌਣ ਜ਼ਿੰਮੇਵਾਰ ਹੈ ਇਹਨਾਂ ਨੇ ਕਾਨੂੰਨ ਲਾਗੂ ਕਰਤੇ ਪਰ ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪੈਣਗੇ ਸਾਡਾ ਭਾਈਚਾਰਾ ਕਾਇਮ ਆ ਖੜੇ ਨੇ ਮ ਇਹ ਬਿਲਕੁਲ ਹੀ ਰਹਿਣਗੇ ਹੁਣ ਵਿਚਾਰੇ ਇਹਨਾਂ ਨੂੰ ਤਾਂ ਦਿਹਾੜੀ ਕਰ ਲੈਣਗੇ 500 ਰੁਪਇਆ 15000 ਤਾਂ ਬਣ ਜੂ ਕੰਮ ਕਰ ਬਿਲਕੁਲ ਠੱਪ ਕਰਾਂਗੇਗੇ ਜੀ ਠੱਪ ਹੋਊਗਾ ਬਿਲਕੁਲ karenge si ਸਾਨੂੰ ਕੋਈ ਡਰ ਹੈ ਕਿਸੇ ਦਾ ਪ੍ਰਾਈਵੇਟ ਕੰਮ ਨੇ ਕਿਹੜਾ ਸਰਕਾਰ ਪੈਸਾ ਦਿੰਦੀ ਆ ਸਰਕਾਰ ਤਾਂ ਖੁੰਦੀ ਆ ਉਲਟੇ ਅਨਸ਼ੋਰ ਦਾ ਸਾਨੂੰ ਕੀ ਫਾਇਦਾ ਹੋਇਆ ਆਪਣਾ ਆਪਰੇਟਰ ਨੂੰ ਵੀ ਕੀ ਫਾਇਦਾ ਅਨਸ਼ੋਰ ਬਣਾਉਣ ਦਾ ਅਸੀਂ ਖੁਦ ਡਰਾਈਵਰ ਆ ਅਮਾਚਾਰ ਗੱਡੀਆਂ ਦਾ ਮਾਲਕਾ ਚਾਰ ਹੀ ਖੜੀਆਂ ਨੇ ਰੁਪਇਆ ਇੱਕ ਨਹੀਂ ਵੇਚ ਰਿਹਾ ਇੱਕ ਸਾਲ ਹੋ ਗਿਆ ਜਦੋਂ ਕਿੱਧਰ ਨੂੰ ਜਾਈ ਜਦੋਂ ਕਰੋਨਾ ਕਾਲ ਆਇਆ ਕਿਸਤ ਨਹੀਂ ਪਰ ਹੋਰੀ 70 7000 ਦੀ ਇਹ ਵਿਚਾਰੇ ਕਿੱਥੋਂ ਲੈ ਜਾਣਗੇ ਮ ਇਹਦਾ ਹੋਰ ਹਟਕਾ ਘੱਗਰ ਰਹੇ ਨੇ ਪੰਜ ਚਾਰ ਜਿਹੜੇ ਦੀਦੇ ਕੋਈ ਪੰਜ ਸੱਤ ਅੱਗੇ ਗੱਡੀਆਂ ਨੇ ਹਵਾ 'ਚ ਫਿਰਦਾ ਕੋਈ ਕੁਛ ਨਹੀਂ ਕਰ ਸਕਦਾ ਅਸੀਂ ਬੰਦ ਕਰਵਾ ਦੇਗੇ ਕਰਾਇੰਗੇ ਵੀ ਇਹ ਕੋਈ ਸਾਨੂੰ ਕਿਸੇ ਦਾ ਡਰ ਨਹੀਂ ਹੈ ਸਾਨੂੰ ਸਰਕਾਰ ਦਾ ਕੋਈ ਡਰ ਨਹੀਂ ਸਾਡੇ ਵਾਸਤੇ ਕਿਹੜਾ ਕੋਈ ਕਾਨੂੰਨ ਵਧੀਆ ਬਣਾ ਰਹੀ ਆ ਬੇਕਾਰੇ ਨੇ ਇਹ ਇਹਦੇ ਤੇ ਦੇਖੋ ਜੀ ਜਿਵੇਂ ਪਹਿਲਾਂ ਤਿੰਨ ਕਾਨੂੰਨ ਖੇਤੀ ਤੇ ਬਣਾਏ ਤੇਗੇ ਠੀਕ ਆ ਉਹ ਜਿਵੇਂ ਜਿਵੇਂ ਲੋਕਾਂ ਨੂੰ ਜਾਣਕਾਰੀ ਹੋਈ ਜਿਉਂ-ਜਿਉਂ ਤਿੱਖਾ ਹੁੰਦਾ ਗਿਆ ਓਕਣੇ ਆ ਕੇ ਜਿਹੜਾ ਡਰਾਈਵਰੀ ਦਾ ਹੁਣ ਡਰਾਈਵਰਾਂ ਤੇ ਕਾਨੂੰਨ ਬਣਾਇਆਗਾ ਇਹ ਜਿਉਂ-ਜਿਉਂ ਤਿੱਖਾ ਹੁੰਦਾ ਜਾਂਦਾ ਕਿ ਜਿਉਂ-ਜਿਉਂ ਲੋਕਾਂ ਨੂੰ ਪਤਾ ਕਿ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਆਪਾਂ ਦੇ ਕਈ ਸੂਬਿਆਂ ਦੇ ਵਿੱਚ ਤਾਂ ਜਾਂਦੀ 4-5 ਦਿਨ ਉਹ ਗ੍ਰੇ ਸਟ੍ਰਾਈਕ ਹੋਈ ਨੂੰ ਠੀਕ ਆ ਸਟੇਰੀਓ ਛੋਟੋ ਹੜਤਾਲ ਆ ਜਿਹੜੀ ਡਰਾਈਵਰਾਂ ਵੱਲੋਂ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਸਾਡਾ ਕਿਸੇ ਪਲਾਟਨਾ ਵਿਰੋਧ ਨਹੀਂ ਸਾਡਾ ਕਿਸੇ ਮਾਲਕਨਾ ਵਿਰੋਧ ਨਹੀਂ ਸਾਡਾ ਵਿਰੋਧ ਤਾਂ ਕਾਨੂੰਨ ਨਾਲ ਜਿਹੜਾ ਕਾਨੂੰਨ ਬਣਾਇਆ ਉਹਨਾਂ ਨੇ ਉਹ ਕਾਨੂੰਨ ਵਾਪਸ ਕਰਨ ਅਸੀਂ ਗੱਡੀਆਂ ਹੁਣੇ ਭਰਨ ਤਿਆਰਾਂਗੇ ਠੀਕ ਆ ਕੋਈ ਐਡਾ ਕੋਈ ਤਕੜਾ ਕੋਈ ਉਹ ਨਹੀਂ ਹੈਗਾ ਡਰਾਈਵਰ ਨਹੀਂ ਹੈਗਾ ਇਹ ਇਹ ਤਾਂ ਤੁਸੀਂ ਐ ਸਮਝ ਲਓ ਵੀ ਇਹ ਕੱਪੜੇ ਪਾਟੇ ਵੀ ਆਪਦੇ ਦੋ-ਦੋ ਮਹੀਨੇ ਨਗਾਹੰਦ ਨੇ ਇੰਨੇ ਇੰਨੇ ਸਮਰੱਤ ਵੀ ਨਹੀਂ ਹੈਗੇ ਵੀ ਇਹ ਤੜਕੇ ਨੂੰ ਆਦਾ ਨਵਾਂ ਸੂਟਸ ਮੈਲਣ ਆ ਇਹ ਕਿੱਥੋਂ ਭਰਦਣਗੇ 4 ਲੱਖ ਰੁਪਇਆ ਕਿੱਥੋਂ ਕਰਦਣਗੇ ਤੰਗਾਹਾਂ ਇਹਨਾਂ ਦੀ ਉਹੀ 10000 7000 ਤਨਖਾਹਾਂ ਨੇਗੀਆਂ ਵੀ ਮੈਂ ਤਾਂ ਇਹ ਕਹਿਣਾਗਾ ਹੱਥ ਮੰਨ ਕੇ ਬੇਨਤੀ ਹੈ ਕਿ ਮੋਦੀ ਸਰਕਾਰ ਨੂੰ ਵੀ ਇਹਨੂੰ ਵਾਪਸ ਲੈ ਇੱਤੇ ਜਾਣਾ ਕਾਨੂੰਨ ਨੂੰ ਦਰਅਸਲ ਕੇਂਦਰ ਸਰਕਾਰ ਦਾ ਜਿਹੜਾ ਕਾਨੂੰਨ ਹੈ ਉਹ ਜਿਹੜਾ ਇਹ ਟੈਂਡਰ ਆਂ ਦੇ ਸਾਨੂੰ ਲੈ ਕੇ ਸਾਰੇ ਪੰਜਾਬ ਕੀ ਭਾਰਤ ਦੇ ਵਿੱਚ ਵਿਰੋਧ ਹੋ ਰਿਹਾ ਹੈ ਤਿੰਨ ਸਾਲ ਦਾਸਤੀ ਕੀ ਪਹਿਲਾਂ 3 ਸਾਲ ਦੇ ਕਰੀਬ ਸਜ਼ਾ ਸੀ ਟਰੱਕ ਡਰਾਈਵਰ ਤੋਂ ਜੇ ਕਿਤੇ ਐਕਸੀਡੈਂਟ ਹੁੰਦਾ ਹੈ ਤਾਂ ਹੁਣ 7 ਲੱਖ ਰੁਪਏ ਤੱਕ ਦਾ ਜੁਰਮਾਨਾ ਤੇ 10 ਲੱਖ ਤੱਕ ਜੁਰਮਾਨਾ ਹੋ ਸਕਦਾ ਜੇ ਮੌਤ ਹੋ ਗਈ ਜੇ ਮੌਤ ਹੋ ਗਈ ਤਾਂ 10 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਕਾਨੂੰਨ ਲੈ ਕੇ ਇਹ ਸਰਕਾਰ ਦਿਸਦਾ ਹੁਣ ਵਿਰੋਧ ਕੀਤਾ ਜਾ ਰਿਹਾ ਥਾਂ ਥਾਂ ਤੇ ਤੁਸੀਂ ਪੈਟਰੋਲ ਪੰਪਰ ਦੇ ਲੰਮੀਆਂ ਲਾਈਨਾਂ ਦੇਖ ਸਕਦੇ ਹੋ ਡਰਾਈਵਰਾਂ ਦੇ ਵੱਲੋਂ ਵੀ ਲਗਾਤਾਰ ਸਰਕਾਰ ਦੇ ਇਸ ਕਾਨੂੰਨ ਦਾ ਵਿਰੋਧ ਹੋ ਰਿਹਾ ਹੈ